ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਹੁਣ ਦੇਖਿਆ ਪਿੱਛੇ ਜਿਹੇ ਨਾ ਜੈਲਾਂ ਜਿਹੜੀਆਂ ਹੈਗੀਆਂ, ਜੈਲਾਂ ਵਾਲੀਆਂ ਬੋਤਲਾਂ ਬੜੇ ਅੰਧਾ ਧੁੰਦ ਵਿਕਣ ਲੱਗ ਗਈਆਂ। ਬਹੁਤ ਸਾਰੀਆਂ ਕੰਪਨੀਆਂ ਪ੍ਰਚਾਰ ਕਰਦੀਆਂ ਜੀ ਵੀ ਤੁਸੀਂ ਤਿੰਨ ਬੋਤਲਾਂ ਜੈਲਾਂ ਦੀ ਲੈ ਜਾਓ, ਅੱਜ ਦੇ ਜਾਓ, ਕੱਲ੍ਹ ਨੂੰ ਦੇ ਜਾਓ, ਪਰਸੋਂ ਨੂੰ ਦੇ ਜਾਓ, ਸੂਣ ਤੋਂ ਪਹਿਲਾਂ ਦੇ ਲਓ, ਸੂਣ ਤੋਂ ਬਾਅਦ 'ਚ ਦੇ ਲਓ। ਆਮ ਤੌਰ 'ਤੇ ਇੱਕ ਜੈਲ ਜਿਹੜੀ ਆਉਂਦੀ ਹੈ ਉਹ ਮੈਂ ਦੇਖਿਆ ਵੀ ਦੋ ਸੌ ਰੁਪਏ ਦੀ ਬੋਤਲ ਆਉਂਦੀ ਹੈ। ਇਹ ਜੈਲਾਂ ਜਿਹੜੀਆਂ ਹੈਗੀਆਂ ਇਹ ਸਾਡੇ ਪਸ਼ੂ ਪਾਲਕਾਂ ਵਾਸਤੇ ਸੌ ਪਰਸੈਂਟ ਪੈਸੇ ਦੀ ਬਰਬਾਦੀ ਹੈ। ਤੁਸੀਂ ਦੇਖੋ ਦੋ ਸੌ ਰੁਪਏ ਦੀ ਜੈਲ ਤੁਸੀਂ ਲੈ ਕੇ ਆਉਂਗੇ, ਛੇ ਸੌ ਰੁਪਏ ਤੁਹਾਡਾ ਲੱਗ ਗਿਆ ਤਿੰਨ ਜੈਲਾਂ 'ਤੇ, ਤੁਸੀਂ ਤਿੰਨ ਚਾਰ ਦਿਨ 'ਚ ਦੇ ਦਿੱਤੀਆਂ। ਹੁਣ ਛੇ ਸੌ ਰੁਪਏ ਦੇ ਵਿੱਚ ਤੁਹਾਡਾ ਵਧੀਆ ਕੁਆਲਿਟੀ ਦਾ ਦੋ ਢਾਈ ਕਿੱਲੋ ਪ੍ਰੀਮਿਕਸ ਆ ਜਾਣਾ। ਦੋ ਢਾਈ ਕਿੱਲੋ ਪ੍ਰੀਮਿਕਸ ਤੁਹਾਡੇ ਵੀਹ ਲੀਟਰ ਵਾਲੇ ਪਸ਼ੂ ਨੂੰ, ਪੰਦਰਾਂ ਵੀਹ ਲੀਟਰ ਵਾਲੇ ਪਸ਼ੂ ਨੂੰ, ਤੀਹ ਲੀਟਰ ਵਾਲੇ ਪਸ਼ੂ ਨੂੰ, ਤੁਸੀਂ ਹਿਸਾਬ ਲਾ ਕੇ ਦੇਖੋ ਜੇ ਆਪਾਂ ਢਾਈ ਕਿੱਲੋ ਪ੍ਰੀਮਿਕਸ ਵੀ ਲਾਈਏ ਤਾਂ ਉਹਨੇ ਛੇ ਜੈਲਾਂ, ਤਿੰਨ ਜੈਲਾਂ ਦੀਆਂ ਬੋਤਲਾਂ ਦੇ ਮੁਕਾਬਲੇ ਦਸ ਗੁਣਾ, ਘੱਟੋ ਘੱਟ ਦਸ ਗੁਣਾ ਜ਼ਿਆਦਾ ਉਹ 'ਚ ਤੱਤ ਹੁੰਦੇ ਆ। ਔਰ ਦੂਜੀ ਗੱਲ, ਉਹਦਾ ਕੋਈ ਨੁਕਸਾਨ ਨਹੀਂ, ਪ੍ਰੀਮਿਕਸ ਦਾ ਸਿਰਫ ਫਾਇਦਾ ਹੀ ਹੈ। ਜੈਲਾਂ ਜਿਹੜੀਆਂ ਹੁੰਦੀਆਂ, ਪਹਿਲੀ ਗੱਲ ਤਾਂ ਉੱਥੋਂ ਆਉਣ ਦਾ ਬੜਾ ਖਤਰਾ ਰਹਿੰਦਾ ਇਹਦੇ ਨਾਲ। ਦੂਜਾ, ਇਹਨਾਂ ਦੀ ਜਿਹੜੀ ਪੀ ਐਚ ਹੁੰਦੀ ਹੈ, ਤੇਜ਼ਾਬੀਪਨ ਜਿਹੜਾ ਹੁੰਦਾ ਬਹੁਤ ਜ਼ਿਆਦਾ ਹੁੰਦਾ, ਉਹਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਬਹੁਤ ਸਾਰੇ ਲੋਕ ਇਹਦੀ ਅੰਧਾ ਧੁੰਦ ਵਰਤੋਂ ਕਰ ਰਹੇ ਆ, ਬਹੁਤ ਸਾਰੇ ਦੁਕਾਨਦਾਰ ਵੀ ਮੈਂ ਦੇਖੇ ਹੈ ਲੋਕਾਂ ਨੂੰ ਇਹ ਦੇਈ ਜਾ ਰਹੇ ਆ। ਸੋ ਕਿਰਪਾ ਕਰਕੇ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਇਹ ਜਿਹੜਾ ਸਮਾਂ ਹੈਗਾ ਪੈਸੇ ਬਚਾਉਣ ਦਾ, ਕਿਉਂਕਿ ਦੁੱਧ ਦੇ ਰੇਟ ਹਾਲੇ ਉਨੇ ਵਧੀਆ ਨਹੀਂ ਹੋਏ, ਗਰਮੀ ਵੱਧ ਗਈ ਹੈ ਪਰ ਦੁੱਧ ਦੇ ਰੇਟ ਉਨੇ ਵਧੀਆ ਨਹੀਂ ਵਧੇ ਹੈਗੇ ਜਿੰਨੇ ਵਧਣੇ ਚਾਹੀਦੇ। ਸ਼ਾਇਦ ਅਗਲੇ ਮਹੀਨੇ ਦੁੱਧ ਦੇ ਰੇਟ ਹੋਰ ਫਰਕ ਪੈ ਜਾਊ, ਦੁੱਧ ਘਟੂਗਾ ਫਿਰ ਰੇਟ ਵੱਧ ਜਾਂਦੇ ਆ। ਸੋ ਆਪਾਂ ਬਿਨਾਂ ਮਤਲਬ ਜਿਹੜਾ ਹੈਗਾ ਇਹ ਜੈਲਾਂ ਦੀਆਂ ਬੋਤਲਾਂ 'ਤੇ, ਕੈਲਸ਼ੀਅਮ ਦੀਆਂ ਜੈਲਾਂ ਦੀ ਬੋਤਲਾਂ 'ਤੇ ਪੈਸੇ ਖਰਾਬ ਨਾ ਕਰੀਏ, ਨਾ ਢੋਲੀਆਂ ਕੇਨੀਆਂ 'ਤੇ। ਵਧੀਆ ਕੁਆਲਿਟੀ ਦਾ ਪ੍ਰੀਮਿਕਸ, ਗੁੜ, ਸ਼ੱਕਰ, ਸ਼ੀਰਾ ਇਹ ਦੇਣਾ ਯਕੀਨੀ ਬਣਾਓ। ਇਸ ਮੌਸਮ ਦੇ ਵਿੱਚ ਖੁਰਾਕੀ ਮਸਲੇ ਜਿਹੜੇ ਹੈਗੇ ਉਹ ਸਿਰਫ ਸਹੀ ਖੁਰਾਕ ਨਾਲ ਅਤੇ ਸਹੀ ਪ੍ਰਬੰਧਨ, ਉਹ ਵੀ ਗਰਮੀ ਤੋਂ ਬਚਾਉਣ ਦਾ, ਉਹਦੇ ਨਾਲ ਹੀ ਹੱਲ ਹੋਣੇ। ਜੇ ਤੁਹਾਡੇ ਵਾਕਈ ਕੈਲਸ਼ੀਅਮ ਫਾਸਫੋਰਸ ਦੀ ਘਾਟ ਆਉਂਦੀ ਹੈ, ਮਾਹਰ ਤੋਂ ਬੁਲਾ ਕੇ ਕੱਚ ਦੀ ਬੋਤਲ ਕੈਲਸ਼ੀਅਮ ਫਾਸਫੋਰਸ ਦੀ ਉਹ ਨਾੜ 'ਚ ਲਵਾਓ। ਉਹ ਇੱਕ ਬੋਤਲ ਤੁਹਾਡੀ ਕਈ ਜੈਲਾਂ ਦੀਆਂ ਬੋਤਲਾਂ ਜਿੰਨਾ ਕੰਮ ਕਰਦੀ ਹੈ ਔਰ ਉਹਦਾ ਫਾਇਦਾ ਹੀ ਹੈ, ਨੁਕਸਾਨ ਨਹੀਂ। ਸੋ ਬਿਨਾਂ ਮਾਹਰ ਦੀ ਸਲਾਹ ਤੋਂ ਇਹ ਚੀਜ਼ਾਂ ਨਾ ਖਰੀਦੋ, ਇਹ ਪੈਸੇ ਦੀ ਬਰਬਾਦੀ ਹੈ। ਛੇ ਸੌ ਰੁਪਏ ਦਾ ਮਤਲਬ ਸਿੱਧਾ ਸਿੱਧਾ ਜੇ ਲਾਈਏ ਤਾਂ ਤੀਹ ਰੁਪਏ ਦੇ ਹਿਸਾਬ ਨਾਲ ਤੁਹਾਡਾ ਵੀਹ ਲੀਟਰ ਦੁੱਧ ਹੁੰਦਾ। ਵੀਹ ਲੀਟਰ ਦੁੱਧ ਹੁਣ ਤੁਸੀਂ ਕਿਉਂ ਇਹ ਵੇਸਟ ਕਰ ਰਹੇ ਹੋ? ਇਹ ਬਹੁਤ ਵੱਡਾ ਸਵਾਲ ਹੈ, ਇਹਦਾ ਜਵਾਬ ਤੁਸੀਂ ਸੋਚਣਾ ਹੈ। ਮੇਰਾ ਫਰਜ਼ ਬਣਦਾ ਤੁਹਾਨੂੰ ਇਹਦੇ ਬਾਰੇ ਜਾਗਰੂਕ ਕਰਨਾ। ਸੋ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।